ਹਾਂਜੀ, ਸਾਂਝਾ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਂਝੇ ਘਰ ਦੀਆਂ ਸਾਂਝਾਂ ਜਿਵੇਂ ਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਪਾਉਂਦੇ ਰਹਿੰਦੇ ਹਾਂ। ਅੱਜ ਸਾਡੇ ਲਈ ਬੜਾ ਖੁਸ਼ੀ ਦਾ ਮੌਕਾ ਹੈ ਕਿ ਕੱਲ੍ਹ ਸਾਡੀ ਸਾਂਝੇ ਘਰ ਦੇ ਦੋਸਤਾਂ ਦੀ ਮਿਲਣੀ ਸੀ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਅਤੇ ਕੁਛ ਲੋਕ ਸ਼ਾਮ ਤੱਕ ਸਾਡੇ ਨਾਲ ਰਹੇ, ਹੁਣ ਵੀ ਬੈਠੇ ਨੇ ਮੇਰੇ ਨਾਲ। ਮੇਰੇ ਕੈਲਗਰੀ ਤੋਂ ਬਹੁਤ ਹੀ ਨੇੜਤਾ ਮੇਰੇ ਮਿੱਤਰ ਦੀ, ਕੇਵਲ ਗਰੇਵਾਲ। ਅਸੀਂ ਬੜਾ ਇਕੱਠੇ ਸਮਾਂ ਬਿਤਾਇਆ ਕੈਲਗਰੀ ਦੇ ਵਿੱਚ ਅਤੇ ਹੱਸਦੇ ਖੇਡਦੇ ਹੁਣ ਪੰਜਾਬ ਵਿਜ਼ਿਟ ਕਰਨ ਆਏ ਸੀ ਅਤੇ ਸਾਂਝਾ ਘਰ 'ਚ ਆਏ। ਸਾਡੇ ਲਈ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਕੱਲ੍ਹ ਦਾ ਅਤੇ ਆਲਾ ਦੁਆਲਾ ਸਾਂਝਾ ਘਰ ਅਸੀਂ ਇੰਜੋਏ ਕਰ ਰਹੇ ਹਾਂ ਅਤੇ ਸੋਚਿਆ ਤੁਹਾਡੇ ਨਾਲ ਵੀ ਸਾਂਝ ਪਾ ਲਈਏ। ਮੇਰੇ ਨਾਲ ਦੂਸਰੇ ਮਿੱਤਰ ਨੇ ਸਰਬਜੀਤ ਸਿੰਘ ਜੀ, ਇਹ ਬੇਸਿਕਲੀ ਇੰਗਲੈਂਡ ਤੋਂ ਨੇ, ਪਰ ਅੱਜ ਕੱਲ੍ਹ ਇਹ ਪੰਜਾਬ 'ਚ ਆਪਣੀ IT company run ਕਰ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਪਹਿਲਾਂ ਮੈਂ ਸੋਚਦਾ ਕਿ ਆਪਣੀ ਸਾਂਝ ਤੁਹਾਡੇ ਨਾਲ ਪਾਉਣ, ਕਿਉਂਕਿ ਜਦੋਂ ਕੋਈ ਮਿੱਤਰ ਬਾਹਰੋਂ ਆਉਂਦਾ, ਉਹਦੇ ਨਾਲ ਗੱਲਾਂ ਹੋਰ ਢੰਗ ਦੀਆਂ ਹੁੰਦੀਆਂ ਨੇ ਜਿਹੜੀਆਂ ਜ਼ਿਆਦਾ ਅੰਡਰਸਟੈਂਡਿੰਗ ਵਾਲੀਆਂ ਹੁੰਦੀਆਂ ਨੇ। ਅਤੇ ਚਲੋ ਕੇਵਲ ਸਿੰਘ ਉਹਨਾਂ ਨਾਲ ਪਹਿਲਾਂ ਸਾਂਝ ਪਾਉਂਦੇ ਹਾਂ ਜੀ, ਫਿਰ ਗੱਲਾਂ ਬਾਤਾਂ ਅਗਲੀਆਂ ਕਰਦੇ ਹਾਂ। ਕੇਵਲ ਸਿੰਘ ਜੀ, ਹੁਣ ਤੁਸੀਂ ਸਾਂਝਾ ਘਰ ਦੇ ਜੁੜੇ ਹੋਏ ਦੋਸਤਾਂ ਦੇ ਰੂਬਰੂ ਹੋ ਅਤੇ ਅਸੀਂ ਮੇਰੇ ਖਿਆਲ ਸਾਂਝ ਪਾਓ ਅਤੇ ਨਾਲੇ ਦੱਸੋ ਹੁਣ ਤੁਸੀਂ ਸਾਂਝਾ ਘਰ ਪਹਿਲੀ ਵਾਰ ਆਏ ਹੋ, ਕਿਵੇਂ ਲੱਗਿਆ?
ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਮੈਂ ਤਾਂ ਪਹਿਲੀ ਵਾਰੀ ਆਇਆ ਜੀ ਤੇ ਵੀਰ ਜੀ ਹੁਣਾਂ ਨਾਲ ਆਪਣਾ ਕੈਲਗਰੀ ਦੇ ਵਿੱਚ ਲਾਸਟ 15 ਸਾਲਾਂ ਤੋਂ ਆਪਣੀ ਇਹਨਾਂ ਨਾਲ ਬੜੀ ਮਿੱਤਰਤਾ ਹੈਗੀ ਆ ਤੇ ਇੱਥੇ ਆ ਕੇ ਆਪਾਂ ਨੂੰ ਬਹੁਤ ਹੀ ਬਹੁਤ ਹੀ ਵਧੀਆ ਅਨੁਭਵ ਹੋਇਆ ਆਪਣਾ ਤੇ ਬਹੁਤ ਵਧੀਆ ਇਨਵਾਇਰਮੈਂਟ ਆ ਜੀ ਤੇ ਕੱਲੀ ਕੱਲੀ ਚੀਜ਼ ਇੱਥੇ ਮੰਨਣ ਵਾਲੀ ਆ ਤੇ ਮਨ ਨੂੰ ਤੇ ਤੁਹਾਡੇ ਆਪਣੇ ਖਾਣ ਪੀਣ ਦਾ ਪ੍ਰਬੰਧ ਬਹੁਤ ਹੀ ਵਧੀਆ ਤੇ ਬਹੁਤ ਹੀ ਵਧੀਆ ਮੈਨੂੰ ਫੀਲ ਹੋ ਰਿਹਾ। ਹਾਂਜੀ, ਤੇ ਚੰਗੇ ਖੁਸ਼ਕਿਸਮਤ ਆ ਜੀ ਜਿਹੜੀ ਇੱਥੇ ਵਿਜ਼ਿਟ ਹੋਈ ਆ ਜੀ ਇੱਥੇ ਆ ਕੇ। ਹਾਂਜੀ, ਤੇ
ਜਦੋਂ ਨਾ ਬਾਹਰੋਂ ਕੇਵਲ ਆਪਾਂ ਆਉਂਦੇ ਹਾਂ, ਮੈਂ ਜਿਵੇਂ ਪਹਿਲਾਂ ਹੀ ਗੱਲ ਕੀਤੀ ਆ ਕਿ ਜਦੋਂ ਆਪਾਂ ਦੋਸਤ ਮਿੱਤਰ ਬਾਹਰੋਂ ਆਏ, ਜਿਹੜੇ ਬਾਹਰ ਰਹਿ ਕੇ ਆਏ ਆ, ਉਹ ਪੰਜਾਬ 'ਚ ਆਉਂਦੇ ਆ।
ਹਾਂਜੀ,
ਆਪਣੀ ਮੀਟਿੰਗ 'ਚ ਵੀ ਰਾਤ ਵਾਲੀ 'ਚ ਇਹ ਮਸਲਾ ਉੱਭਰ ਕੇ ਆਇਆ ਕਿ ਪੰਜਾਬ ਨੂੰ ਲੋੜ ਹੈ ਉਹਨਾਂ ਪੰਜਾਬੀਆਂ ਦੀ ਜਿਹੜੇ ਬਾਹਰ ਆਪਣਾ ਕੋਈ ਨਾ ਕੋਈ ਤਜਰਬਾ ਕਰਕੇ ਆ ਰਹੇ ਨੇ, ਉਹਦਾ ਇੱਕ ਪੋਜ਼ੀਟਿਵ ਅਸਰ ਪੈਂਦਾ। ਸੋ ਜਿਵੇਂ ਸਾਨੂੰ ਵੀ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਕੋਈ ਬੰਦਾ ਬਾਹਰੋਂ ਆਉਂਦਾ, ਉਹਦੇ ਨਾਲ ਸਾਡੀ ਅੰਡਰਸਟੈਂਡਿੰਗ ਬਣਦੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਪ੍ਰੋਜੈਕਟ ਕੀ ਹੈ, ਇਹ ਕਿੰਨਾ ਕੁ ਔਖਾ ਹੈ, ਇਹ 'ਚ ਕਿੰਨੀਆਂ ਕੁ ਦਿੱਕਤਾਂ ਨੇ।
ਹਾਂਜੀ, ਹਾਂਜੀ,
ਪਰ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੁੰਦੀ ਕਿ ਇਹਦੇ ਪਿੱਛੇ ਦੀਆਂ ਚੈਲੰਜਸ ਕੀ ਨੇ, ਕਿੰਨਾ ਕੁ ਔਖਾ ਹੋਣਾ। ਤੁਸੀਂ ਉਸ ਪੱਖ ਤੋਂ ਕੀ ਗੱਲ ਸਾਂਝੀ ਕਰ ਸਕਦੇ ਹੋ ਕਿ ਸਾਂਝੇ ਘਰ ਵਰਗੀ ਘਟਨਾ ਅਸੀਂ ਆਲਵੇਜ਼ ਇਹ ਕਹਿ ਰਹੇ ਹਾਂ ਕਿ ਸਾਡੇ ਕਰਨ ਨਾਲ ਨਹੀਂ ਵਾਪਰੀ, ਇੱਕ ਕੁਦਰਤੀ ਖੇਡ ਵਾਪਰ ਗਈ ਹੈ, ਵੀ ਕਿੰਨੀ ਕੁ ਅਹਿਮੀਅਤ ਰੱਖਦੀ ਹੈ ਇਹ ਚੀਜ਼ ਸਾਡੇ NRIs ਲਈ, ਸਾਡੇ ਪੰਜਾਬੀਆਂ ਲਈ?
ਹਾਂਜੀ, ਹਾਂਜੀ।
ਦੇਖੋ ਜੀ, ਇਹ ਤਾਂ ਬਹੁਤ ਹੀ ਵਧੀਆ ਉਪਰਾਲਾ ਤੁਹਾਡਾ, ਕਿਉਂਕਿ ਹੁਣ ਦਿਨ ਬ ਦਿਨ ਜਿਹੜੀਆਂ ਆਪਣੀਆਂ ਜਿਹੜੀਆਂ ਪੁਰਾਣੀਆਂ ਸਾਂਝਾਂ ਸੀਗੀਆਂ, ਪੁਰਾਣੇ ਰਿਸ਼ਤੇਦਾਰੀਆਂ, ਪੁਰਾਣੇ ਜਾ ਕੇ ਉੱਥੇ ਆਪਾਂ ਸੱਥ ਵਿੱਚ ਬਹਿਣਾ, ਉਹ ਗੱਲਾਂ ਤਾਂ ਹੁਣ ਡੇ ਬਾਏ ਡੇ ਅਲੋਪ ਹੋ ਰਹੀਆਂ ਤੇ ਹਾਂਜੀ, ਹੋ ਹੀ ਗਈਆਂ।
ਹੋਏ ਗਈਆਂ ਆਲਮੋਸਟ।
ਤੇ ਇਹੋ ਜਿਹਾ ਸਾਨੂੰ ਪਲੇਟਫਾਰਮ ਚਾਹੀਦਾ ਜਿੱਥੇ ਬਹਿ ਕੇ ਅਸੀਂ ਚਾਰ ਮਿੱਤਰ ਗੱਲ ਕਰ ਸਕੀਏ ਤੇ ਵਧੀਆ ਆਪਦਾ ਪਰਿਵਾਰਕ ਮਾਹੌਲ ਹੋਵੇ ਤੇ ਤੁਹਾਨੂੰ ਮਹਿਸੂਸ ਹੁੰਦਾ ਹੋਵੇ ਵੀ ਹਾਂ ਵੀ ਪੰਜਾਬ ਵਿੱਚ ਆਪਾਂ ਇੱਥੇ ਆ ਕੇ ਉਹ ਅਸਲੀ ਪੰਜਾਬੀਅਤ, ਉਹ ਅਨੁਭਵ, ਉਹ ਨਿੱਘ ਇੱਥੇ ਫੀਲ ਕਰ ਸਕੀਏ, ਹੈ ਨਾ ਜੀ। ਤੇ ਉਹ ਹੋ ਵੀ ਰਿਹਾ ਬਹੁਤ ਵਧੀਆ। ਜਿਵੇਂ ਆਪਣੀ ਇੱਕ ਕਿਸਮ ਦੀ ਵੀ ਮਾਡਰਨ ਸੱਥ ਆ, ਮਾਡਰਨ ਖੁੰਡ ਕੌਂਸਲ ਤੇ ਆਪਾਂ ਬਹਿੰਦੇ ਸੀ, ਚਾਰ ਮਿੱਤਰ ਗੱਲਾਂ ਕਰਦੇ, ਇਹ ਮਾਡਰਨ ਉਹ ਚੀਜ਼ ਮੈਨੂੰ ਇੱਥੇ ਲੱਗੀ ਕਿ ਆਪਾਂ ਸਾਰੀਆਂ।
ਹਾਂ ਹਾਂ, ਅਕਸਰ ਅਸੀਂ ਨਾ ਕੇਵਲ ਇਹ ਗੱਲ ਕਰਦੇ ਵੀ ਹੁੰਦੇ ਆ ਕਿ ਜਿਹੜਾ ਸਾਂਝਾਂ ਦਾ ਢਾਂਚਾ ਪੁਰਾਣਾ ਹੋ ਗਿਆ ਸੀ, ਉਸ ਢਾਂਚੇ ਦੇ ਵਿੱਚ ਨਵੀਂ ਪੀੜ੍ਹੀ ਫਿੱਟ ਨਹੀਂ ਹੋ ਸਕਦੀ।
ਹਾਂਜੀ ਹਾਂਜੀ ਹਾਂਜੀ
ਨਵੀਂ ਪੀੜ੍ਹੀ ਨੂੰ ਇਹਦੇ ਨਾਲ ਤੋਰਨ ਲਈ ਤੇ ਸਾਨੂੰ ਇੱਕ ਨਵੇਂ ਢਾਂਚੇ ਦੀ ਲੋੜ ਸੀ। ਆਪਾਂ ਸਾਂਝਾ ਘਰ ਪ੍ਰੈਕਟਿਸ ਵੀ ਉਸੇ ਚੀਜ਼ ਦੀ ਕੀਤੀ ਹੈ। ਤੇ ਇੱਕ ਚੀਜ਼ ਜਿਵੇਂ ਆਪਾਂ ਹੁਣ ਬੈਠੇ ਆਫ the camera ਗੱਲ ਕਰ ਰਹੇ ਸੀ, ਉਹ ਇਹ ਸੀ ਕਿ ਪੰਜਾਬ ਦੇ ਵਿੱਚ ਸ਼ਾਇਦ ਜੇ ਅਸੀਂ ਰਹਿੰਦੇ, ਅਸੀਂ ਵੀ ਉਹੋ ਜਿਹੇ ਰਹਿ ਜਾਣਾ ਸੀ।
ਹਾਂਜੀ
ਬਾਹਰ ਨੇ ਸਾਨੂੰ ਇੱਕ ਚੀਜ਼ ਜ਼ਰੂਰ ਦਿੱਤੀ ਆ ਕਿ ਵਰਕ ਕਲਚਰ ਦਿੱਤਾ, ਜਿਹੜਾ ਦਿਖਾਵੇਪਣ ਤੋਂ ਬਿਨਾਂ ਰਹਿਣ ਦੀ ਇੱਕ ਸ਼ਕਤੀ ਆਈ ਹੈ। ਕੰਮ ਕਰਨ 'ਚ ਸਾਨੂੰ ਸੰਗ ਘੱਟ ਲੱਗਦੀ ਹੈ, ਸੱਚ ਦੱਸਣ 'ਚ ਸੰਗ ਘੱਟ ਲੱਗ ਰਹੀ ਹੈ।
ਹਾਂਜੀ
ਪੰਜਾਬ ਦੀ ਇਹ ਬਹੁਤ ਵੱਡੀ ਦਿੱਕਤ ਹੈ।
ਹਾਂਜੀ
ਤੁਸੀਂ ਵੀ ਪੰਜਾਬ 'ਚ ਹੁਣ ਡੇਢ ਦੋ ਮਹੀਨਾ ਲਾ ਕੇ ਚੱਲੇ ਹੋ, ਤੇ ਤੁਹਾਡਾ ਆਪਣਾ ਕੀ ਐਕਸਪੀਰੀਅੰਸ ਰਿਹਾ ਡੇਢ ਦੋ ਮਹੀਨੇ 'ਚ?
ਹਾਂਜੀ।
ਕਿਹੜੀ ਕਿਹੜੀਆਂ ਦਿੱਕਤਾਂ ਜਾਂ ਕੀ ਤੁਸੀਂ ਚੇਂਜ ਮਹਿਸੂਸ ਕੀਤੀ ਪੰਜਾਬ ਦੇ ਵਿੱਚ?
ਦੇਖੋ ਜੀ, ਆਪਾਂ ਤਾਂ ਇੱਥੇ ਵੀ ਜਦੋਂ ਮੈਂ ਰਿਹਾ 2003 ਚ ਗਿਆ, ਤੇ ਉਦੋਂ ਪਹਿਲਾਂ ਵੀ ਆਪਣੇ ਕੋਲੇ 5-7 ਮੱਝਾਂ ਘਰੇ ਰੱਖੀਆਂ ਹੁੰਦੀਆਂ ਸੀ, ਸਬਜ਼ੀ ਵੀ ਬੀਜਦੇ ਸੀ 2-3 ਕਿੱਲੇ, ਖੇਤੀ ਵੀ ਕਰਦੇ ਸੀ 40-50 ਕਿੱਲਿਆਂ ਦੀ।
ਹੂੰ ਹਾਂ ਹਾਂ ਹਾਂ
ਤੇ ਉਦੋਂ ਅਸੀਂ ਕਿਤੇ ਵੀ ਨਹੀਂ ਸੀ ਸ਼ਰਮ ਮਹਿਸੂਸ ਕੀਤੀ ਕਿ ਕਈ ਵਾਰ ਮੈਂ ਤੁਹਾਨੂੰ ਲਾਈਕ ਥੋੜ੍ਹੀ ਜਿਹੀ ਅਲੱਗ ਜਿਹੀ ਗੱਲ ਆ ਕਿ ਕਈ ਵਾਰ ਕਾਲਜ ਜਾਣ ਲੱਗੇ ਪੈਂਟ ਸ਼ਰਟ ਪਾ ਕੇ ਸਾਡੇ ਉੱਥੇ ਜਿਹੜੇ ਗੋਹਾ ਕੂੜਾ ਵਾਲੀ ਵੀ ਹੁੰਦੀ ਸੀਗੀ, ਤੇ ਉਹਨੇ ਕਈ ਵਾਰ ਕਹਿ ਦੇਣਾ, ਮੇਰਾ ਨਿਕਨੇਮ ਰਾਜੂ ਕਹਿੰਦੇ ਸੀ, ਵੀ ਰਾਜੂ ਮਾੜਾ ਜਿਹਾ ਦੇ ਤੂੰ ਵੀਰ ਬਣ ਕੇ ਹੱਥ ਪਵਾ ਦੇਵੇਂ ਮੇਰੀ ਟੋਕਰੀ ਨੂੰ, ਤੇ ਕਿਤੇ ਸ਼ਰਮ ਨਹੀਂ ਸੀ ਮਹਿਸੂਸ ਕੀਤੀ।
ਹਾਂ ਹੂੰ ਹਾਂ ਹਾਂ
ਹੱਥ ਫੇਰ ਉਹ ਕੁੰਡ ਵਾਲੇ ਪਾਣੀ 'ਚ ਮਾੜੇ ਜਿਹੇ ਮਾਰ ਕੇ ਫੇਰ ਧੋ ਲਈਦੇ ਸੀ। ਤੇ ਪੰਜਾਂ ਸੱਤਾਂ ਮੱਝਾਂ ਦੀਆਂ ਧਾਰਾਂ ਚੋਣੀਆਂ, ਉਹਨਾਂ ਨੂੰ ਨਵਾਉਣਾ, ਤੇ ਫੇਰ ਕਾਲਜ ਜਾਣਾ, ਤੇ ਕਾਲਜ ਤੋਂ ਆ ਕੇ ਸ਼ਾਮ ਨੂੰ ਫੇਰ ਖੇਤ ਵਿੱਚ ਜਾਣਾ, ਤੇ ਸਾਰੇ ਕੰਮ ਕਰਦੇ ਸੀ, ਸਾਰਾ ਹੱਥੀਂ ਕੰਮ ਕੀਤਾ।
ਹੂੰ ਬਿਲਕੁਲ
ਉਹ ਕੰਮ ਕਰਕੇ, ਹਾਰਡ ਵਰਕਰ ਕਰਕੇ, ਤੇ ਕੈਨੇਡਾ ਤਾਂ ਮੈਨੂੰ ਲੱਗਿਆ ਹੀ ਨਹੀਂ ਵੀ ਔਖੀ ਹੈਗੀ ਆ। ਤੇ ਈਵਨ ਕਿ ਮੈਨੂੰ ਉੱਥੇ 50% ਕੰਮ ਕਰਨਾ ਪਿਆ, ਜਿੰਨਾ ਮੈਂ ਇੱਥੇ 100% ਕੀਤਾ, ਤੇ ਮੈਨੂੰ ਤਾਂ 50% ਉੱਥੇ ਔਖਾ ਲੱਗਿਆ।
ਜੀ। ਹਾਂ, ਪਰ ਹੁਣ ਉਲਟਾ ਨਹੀਂ ਹੋਇਆ।
ਤੇ ਪਰ ਹਾਂਜੀ, ਪਰ ਹੁਣ ਕੀ ਹੋਇਆ ਕਿ ਹੁਣ ਤਾਂ ਮੈਂ ਇੱਥੇ ਦੇਖਦਾ ਕਿ ਲੋਕ ਕੰਮ ਛੱਡ ਗਏ।
ਹੂੰ
ਪਹਿਲਾਂ ਆਪਣੇ ਪੰਜਾਬੀਆਂ ਦਾ ਵੱਡਾ ਗੁਣ ਸੀ ਕਿ ਕਿਰਤ ਕਰਨੀ ਹੱਥੀਂ, ਫਿਜ਼ੀਕਲੀ ਵੀ ਤਕੜੇ ਰਹਿਣਾ, ਤੇ ਉਹ ਸਰੀਰ ਵਿੱਚ ਖੁਰਾਕ ਵੀ ਸੀ, ਅਸਲੀ ਖੁਰਾਕ ਸੀ, ਆਪਾਂ ਘਰ ਦੇ ਦੁੱਧ ਪਾਣੀ ਸਾਰਾ ਕੁਛ। ਤੇ ਹੁਣ ਤਾਂ ਤੁਰਿਆ ਜਾਂਦਾ ਬੰਦਾ ਦੇਖ ਕੇ ਆਪਾਂ ਨੂੰ ਹੁੰਦਾ ਵੀ ਆ ਪੰਜਾਬੀ ਤੁਰਿਆ ਆਉਂਦਾ ਜਾਂ ਪੰਜਾਬਣ ਤੁਰੀ ਆਉਂਦੀ ਆ। ਪਹਿਲਾਂ ਬੰਦਾ 100 ਬੰਦਿਆਂ ਵਿੱਚ ਤੁਰਿਆ ਆਉਂਦਾ, ਬੰਦਾ ਪੰਜਾਬੀ ਪਹਿਚਾਣਿਆ ਜਾਂਦਾ ਸੀ ਵੀ ਆਹ ਬੰਦਾ ਪੰਜਾਬੀ ਤੁਰਿਆ ਆਉਂਦਾ ਯਾਰ, ਤੋਰ ਪੰਜਾਬੀ ਦੀ ਆ, ਸਰੀਰ ਡੀਲ ਡੋਲ ਸਾਰਾ ਕੁਛ, ਤੇ ਬੰਦੇ ਮਿਹਨਤੀ ਸੀ।
ਹਾਂ,
ਤੇ ਪਰ ਹੁਣ ਇੱਥੇ ਆ ਕੇ ਤਾਂ ਮੈਂ ਦੇਖਦਾ ਵੀ ਬੰਦੇ ਤਾਂ ਕੰਮ ਛੱਡ ਗਏ,
ਉਹ ਮੈਨੂੰ ਲੱਗਦਾ ਜਿਹੜੀ ਔਖਿਆਈ ਦੀ ਤੁਸੀਂ ਗੱਲ ਕਹੀ ਵੀ ਜਦੋਂ ਆਪਾਂ ਗਏ ਆ ਨਾ, ਆਪਾਂ ਗਏ ਸੀ ਤੰਗੀਆਂ ਤੁਰਸ਼ੀਆਂ ਚੋਂ, ਬਹੁਤ ਖੁੱਲ੍ਹ ਖੇਡ ਚੋਂ ਨਹੀਂ ਗਏ, ਇਸ ਕਰਕੇ ਸਾਨੂੰ ਕੈਨੇਡਾ ਜਾ ਕੇ ਬਹੁਤ ਔਖਾ ਨਹੀਂ ਲੱਗਿਆ।
ਬੰਦੇ ਛੱਡ ਗਏ। ਹਾਂਜੀ ਹਾਂਜੀ, ਖੁੱਲ੍ਹ ਖੇਡ 'ਚ ਨੇ।
ਅੱਜ ਦੇ ਬੱਚਿਆਂ ਨੂੰ ਜਿਹੜਾ ਕੈਨੇਡਾ ਜਾ ਕੇ ਔਖਾ ਲੱਗਦਾ, ਉਹਦਾ ਇਹ ਕਾਰਨ ਵੀ ਆ ਕਿ ਉਹ ਇੱਥੇ ਕੰਮ ਦੇ ਕਲਚਰ ਚੋਂ ਨਹੀਂ ਗਏ।
ਹਾਂਜੀ ਹਾਂਜੀ
ਉਹ 'ਚ ਕਿਤੇ ਨਾ ਕਿਤੇ ਉਹਨਾਂ ਦੇ ਮਾਂ ਪਿਓ ਦਾ ਵੀ ਕਸੂਰ ਆ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਲਾਈਫ ਸਟਾਈਲ ਅਪਣਾਇਆ, ਕਿਉਂਕਿ ਬੱਚੇ ਨੇ ਤਾਂ ਉਹੀ ਕਰਨਾ ਜੋ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ
ਸੋ ਇਹ ਕੁਛ ਗੱਲਾਂ ਨੇ ਜਿਹੜੀਆਂ ਮਤਲਬ ਮੇਰਾ ਕਹਿਣਾ ਇਹ ਹੁੰਦਾ ਹੈ ਕਿ ਜੇ ਆਪਾਂ ਇਹ ਕਹਿੰਦੇ ਰਹੀਏ ਵੀ ਸਰਕਾਰਾਂ ਨਹੀਂ ਜੀ ਠੀਕ, ਮਾਹੌਲ ਨਹੀਂ ਜੀ ਠੀਕ,
ਹਾਂਜੀ
ਇਹ ਚੀਜ਼ਾਂ ਨਾਲ ਸਾਡੀਆਂ ਸਮੱਸਿਆਵਾਂ ਦਾ ਕਦੇ ਹੱਲ ਨਹੀਂ ਹੁੰਦਾ।
ਹਾਂਜੀ
ਸਾਨੂੰ ਸ਼ੁਰੂਆਤ ਤਾਂ ਆਪਣੇ ਤੋਂ ਕਰਨੀ ਪਊ ਵੀ ਸਾਡੇ ਵਾਲੇ ਪਾਸੇ ਕਿਹੜੀਆਂ ਕਮੀਆਂ ਆਈਆਂ ਜਿਹਦੀਆਂ ਕਰਕੇ ਅਸੀਂ ਦੁੱਖ ਭੋਗ ਰਹੇ ਹਾਂ, ਹੈ ਨਾ।
ਹਾਂਜੀ ਹਾਂਜੀ। ਤੇ ਇੱਕ ਮੈਂ ਥੋੜ੍ਹੀ ਜਿਹੀ ਛੋਟੀ ਜਿਹੀ ਗੱਲ ਹੋਰ ਵੀ ਆਪਾਂ ਐਡ ਕਰਦੇ ਹਾਂ ਕਿ ਹੁਣ ਅਸੀਂ, ਮੇਰੇ ਮੰਮੀ ਡੈਡੀ ਆ, ਤੇ ਮੰਮੀ ਮੇਰੇ ਹੈਗੇ ਆ 90 ਪਲੱਸ ਤੇ ਡੈਡੀ ਵੀ 90 ਪਲੱਸ ਆ, ਤੇ ਬਾਪੂ ਨੇ ਹਰ ਰੋਜ਼ ਉੱਠ ਕੇ ਸਵੇਰੇ ਝਾੜੂ ਉਹਨਾਂ ਨੇ ਫੇਰਨਾ, ਤੇ ਮਾਤਾ ਨੇ ਰੋਟੀ ਪਾਣੀ ਕਰਨੀ, ਮੈਂ ਲੀੜੇ ਕੱਪੜੇ ਧੋਣਾ ਆਪਦੇ ਹੱਥੀਂ।
ਹਾਂਜੀ। ਹੂੰ
ਉਹ ਮੈਂ ਜਦੋਂ ਕਹਿੰਦਾ, ਮਾਤਾ ਕਹਿੰਦੀ ਹੈ ਨਹੀਂ ਰਹਿਣ ਦੇ ਮੈਂ ਕਰ ਲੂੰ।
ਹੂੰ
ਮੈਂ ਕਿਹਾ ਮਾਂ ਤੂੰ ਜਦੋਂ 92 ਸਾਲ ਦੀ ਹੋ ਕੇ ਕਰ ਸਕਦੀ ਆ, ਤੇ ਮੈਂ 53 54 ਸਾਲ ਦਾ, ਮੈਨੂੰ ਕੀ ਮੌਤ ਪਈ ਆ।
ਹਾਂ, ਬਿਲਕੁਲ।
ਤੇ ਮੈਂ ਆਪ ਡੀਪ ਕਲੀਨ ਕਰਦੇ ਆ ਘਰ ਦਾ ਕੰਮ ਸਾਫ ਸਫਾਈਏ ਦਾ ਸਾਰਾ, ਹੈ ਨਾ ਜੀ, ਸਾਰਾ ਆਪਦੇ ਹੱਥੀਂ ਕਰੀਦਾ।
ਹੂੰ।
ਇਹੀ ਇੱਕ ਗੁਣ ਆ ਆਪਣੇ, ਬਹੁਤ ਵੱਡਾ ਗੁਣ ਆ ਕਿ ਤੁਸੀਂ।
ਇਹ ਉਹ ਚੇਂਜਸ ਨੇ ਜਿਹੜੀਆਂ, ਜਿਵੇਂ ਕੱਲ੍ਹ ਆਪਣੀ ਜਿਹੜੀ ਮੀਟਿੰਗ ਹੋਈ ਉਹ 'ਚ ਇੱਕ ਬੜੀ ਭਾਜੀ ਉਹਨਾਂ ਨੇ ਗੱਲ ਕਹੀ ਸੀ ਕਿ ਸਾਨੂੰ ਪੰਜਾਬੀ ਨੂੰ ਉਸ ਪੰਜਾਬ ਦੇ ਕੰਮ ਕਰਕੇ ਆਏ ਹੋਏ ਲੋਕਾਂ ਦੀ ਲੋੜ ਆ ਤਾਂ ਕਿ ਸਾਡੀਆਂ ਜਿਹੜੀਆਂ ਵਿਗੜ ਚੁੱਕੀਆਂ ਆਦਤਾਂ ਨੇ ਪੰਜਾਬ ਦੀਆਂ, ਉਹਨਾਂ 'ਚ ਸੁਧਾਰ ਆ ਸਕੇ, ਕਿਉਂਕਿ ਇੱਥੋਂ ਵਾਲਾ ਬੰਦਾ ਹੌਸਲਾ ਨਹੀਂ ਕਰ ਪਾਉਂਦਾ, ਕਿਉਂਕਿ ਇਹ ਉਹਨਾਂ ਦੀ ਦਿੱਕਤ ਵੀ ਸੋਸ਼ਲੀ ਉਹ ਇੱਕ ਪ੍ਰੈਸ਼ਰ ਥੱਲੇ ਆ।
ਹਾਂਜੀ ਹਾਂਜੀ, ਸੁਧਾਰ ਆਵੇ। ਹਾਂਜੀ ਹਾਂਜੀ ਹਾਂਜੀ
ਅਤੇ ਇਹ ਗੱਲਾਂ ਬਾਤਾਂ ਨੇ ਜੀ ਜਿਹੜੀਆਂ ਅਸੀਂ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ। ਉਹ ਸਾਂਝੀਆਂ ਕਰਨ ਦਾ ਮਕਸਦ ਇਹ ਹੈ ਕਿ ਐਗਰੀ ਡਿਸਐਗਰੀ ਹੋਣ ਨਾਲ ਕੋਈ ਬਹੁਤਾ ਮਸਲਾ ਨਹੀਂ, ਪਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਕੁਛ ਇਹੋ ਜਿਹਾ ਸੁਨੇਹਾ ਦੇ ਸਕੀਏ। ਕਿਸੇ ਨੂੰ ਗਲਤ ਕਹਿ ਕੇ, ਕਿਸੇ ਦੂਸਰੇ ਨੂੰ ਗਲਤ ਕਹਿ ਕੇ ਸਾਡੀ ਜ਼ਿੰਦਗੀ 'ਚ ਕੋਈ ਸੁੱਖ ਨਹੀਂ ਆਉਣਾ। ਆਖਰ ਗੱਲ ਸਾਨੂੰ ਫਿਰ ਵੀ ਆਪਣੇ ਤੋਂ ਕਰਨੀ ਪੈਣੀ ਹੈ ਵੀ ਇਹ ਜੋ ਵੀ ਹਾਲਾਤ ਨੇ ਇਹਨਾਂ 'ਚ ਅਸੀਂ ਕੀ ਕਰੀਏ ਕਿ ਸਾਡਾ ਆਪਣਾ ਜੀਵਨ ਸੁਖੀ ਹੋਵੇ।
ਹਾਂਜੀ ਹਾਂਜੀ
ਹੁਣ ਦੂਸਰੀ ਗੱਲ ਥੋੜ੍ਹੀ ਜਿਹੀ ਕਰਦੇ ਹਾਂ ਆਪਾਂ।
ਹਾਂਜੀ ਹਾਂਜੀ
ਸਾਡੇ ਨਾਲ ਮਿੱਤਰ ਨੇ ਜੀ। ਦੇਖੋ, ਇਹ ਸਾਂਝੇ ਘਰ ਦੀਆਂ ਵਿਲੱਖਣ ਸਾਂਝਾਂ ਦੀ ਸਾਂਝ ਤੁਹਾਡੇ ਨਾਲ ਪਾ ਰਹੇ ਹਾਂ। ਹੋ ਸਕਦਾ ਜੇ ਸਾਂਝਾ ਘਰ ਨਾ ਹੁੰਦਾ ਹੈ। ਸਰਬਜੀਤ ਸਿੰਘ ਨੇ ਜੀ, ਇੰਗਲੈਂਡ ਤੋਂ ਨੇ ਅਤੇ ਪੰਜਾਬ ਆ ਕੇ IT company ਚਲਾ ਰਹੇ ਨੇ ਅਤੇ ਸਾਡੀ ਵੀਡੀਓ ਦੇਖਣ ਨਾਲ ਇਹ ਸਾਂਝ ਪਈ। ਸਾਂਝ ਪੈਣ ਤੋਂ ਬਾਅਦ ਇਹ ਇੱਕ ਵਾਰ ਪਹਿਲਾਂ ਮੈਨੂੰ ਮਿਲ ਕੇ ਗਏ, ਫਿਰ ਸਾਡੇ ਦੋਸਤਾਂ ਦਾ ਇਕੱਠ ਹੋਇਆ, ਉੱਥੇ ਆਏ, ਰਾਤ ਦੇ ਮੇਰੇ ਕੋਲ ਨੇ। ਇੰਝ ਲੱਗਦਾ ਜਿਵੇਂ ਅਸੀਂ ਪੁਰਾਣੀ ਇੱਕ ਦੂਜੇ ਨੂੰ ਜਾਣਦੇ ਹਾਂ। ਕਿਉਂ ਭਾਜੀ, ਤੁਸੀਂ ਵੀ ਆਪਣਾ ਐਕਸਪੀਰੀਅੰਸ ਸਾਂਝਾ ਕਰੋ। ਮੈਨੂੰ ਤਾਂ ਇੰਝ ਲੱਗਦਾ ਕਿ ਅਸੀਂ ਆਪਣੇ ਪੁਰਾਣੇ ਵਿਛੜੇ ਹੋਏ ਦੋਸਤ ਹੀ ਦੁਬਾਰਾ ਮਿਲ ਰਹੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਭਾਈ ਨੇ ਕਿਹਾ ਕਿ ਅਸੀਂ ਭਾਈ ਹੋਰਾਂ ਦੀ ਵੀਡੀਓ ਦੇਖੀ YouTube 'ਤੇ, ਅਤੇ YouTube video ਦੇਖ ਕੇ ਇੱਦਾਂ ਲੱਗਾ ਕਿ ਜਿੱਦਾਂ ਕਿ ਅਸੀਂ ਸੇਮ ਪਰਪਸ ਹੈਗਾ ਅਤੇ ਕਿ ਅਸੀਂ ਪੰਜਾਬ ਲਈ ਕੁਛ ਕਰ ਸਕੀਏ। ਸੋ ਮੈਂ ਕਾਫੀ ਟਾਈਮ ਤੋਂ ਜਿੱਦਾਂ ਰਿਸਰਚ ਕਰ ਰਿਹਾ ਸੀ ਕਿ ਕੀ ਕੀਤਾ ਜਾਏ, ਅਤੇ ਮੇਰਾ ਪ੍ਰੋਫੈਸ਼ਨ ਹੈਗਾ IT ਦੇ ਵਿੱਚ ਸੋਫਟ ਇੰਜੀਨੀਅਰ। ਸੋ ਮੈਂ ਇਹ ਸੋਚਿਆ ਕਿ ਚਲੋ ਇਸ ਮੇਰੇ ਜਿਹੜਾ ਐਕਸਪੀਰੀਅੰਸ ਹੈ, ਜਿਹੜਾ ਨੌਲੇਜ ਹੈਗੀ ਹੈ, ਇਸ ਨੂੰ ਅੱਗੇ ਵੰਡਿਆ ਜਾਵੇ। ਅਤੇ ਮੈਂ ਟਰਾਈ ਕੀਤਾ ਹੈਗਾ ਕਿ ਅਸੀਂ ਗੁਰਦਾਸਪੁਰ ਦੇ ਵਿੱਚ ਬੱਚਿਆਂ ਨੂੰ ਅੱਗੇ ਕਰੀਅਰ ਐਡਵਾਈਸ ਜਾਂ ਉਹਨਾਂ ਨੂੰ ਓਪਰਚੁਨਿਟੀ ਦਿੱਤੀ ਜਾਏ IT industry ਦੇ ਵਿੱਚ, ਅਤੇ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਹੈਗਾ। ਪੰਜਾਬ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈਗਾ, ਬਸ ਇਹੀ ਹੈ ਕਿ ਉਹਨਾਂ ਨੂੰ ਇੱਕ ਡਾਇਰੈਕਸ਼ਨ ਦੀ ਜ਼ਰੂਰਤ ਹੈਗੀ ਹੈ। ਅਤੇ ਅਸੀਂ ਨਹੀਂ ਇੱਦਾਂ ਕਹਿ ਸਕਦੇ ਕਿ ਪੰਜਾਬ ਦੇ ਹਾਲਾਤ ਜਾਂ ਪੰਜਾਬ ਮਾੜਾ ਹੈਗਾ। ਇੰਗਲੈਂਡ ਵਿੱਚ ਰਹਿ ਕੇ ਅਤੇ ਪੰਜਾਬ ਵਿੱਚ ਰਹਿ ਕੇ ਜਾਂ ਹੋਰ ਕੰਟਰੀਆਂ 'ਚ ਵੀ ਐਕਸਪੀਰੀਅੰਸ ਲੈ ਕੇ ਮੈਨੂੰ ਇੱਦਾਂ ਲੱਗਾ ਕਿ ਪੰਜਾਬ ਵਰਗੀ ਕੋਈ ਜਿੱਦਾਂ ਧਰਤੀ ਨਹੀਂ ਹੈਗੀ ਕਿਤੇ, ਕਿ ਤੁਸੀਂ ਇੱਥੇ ਜਿੱਦਾਂ ਤੁਸੀਂ ਮਤਲਬ ਬਹੁਤ ਕੁਛ ਕਰ ਸਕਦੇ ਜੇ ਤੁਸੀਂ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ। ਅਤੇ
ਤੁਹਾਨੂੰ ਵੀ ਭਾਜੀ ਜਦੋਂ ਜਿਵੇਂ ਜਿਹੜੀ ਗੱਲ ਅਸੀਂ ਹੁਣ ਕੇਵਲ ਸਿੰਘ ਉਹਨਾਂ ਨਾਲ ਕੀਤੀ ਹੈ,
ਹਾਂਜੀ
ਤੁਹਾਨੂੰ ਵੀ ਇਸ ਤਰ੍ਹਾਂ ਦੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਆਪਾਂ ਜਦੋਂ ਬਾਹਰਲੇ ਲੋਕ ਇੱਧਰ ਆਉਂਦੇ ਹਾਂ, ਆਪਾਂ ਆਉਂਦੇ ਹਾਂ ਭਾਵਨਾ ਨਾਲ।
ਹਾਂਜੀ ਹਾਂਜੀ ਹਾਂਜੀ
ਸ਼ਾਇਦ ਪੰਜਾਬ ਵਾਲਾ ਬੰਦਾ ਤੁਹਾਨੂੰ ਉਸ ਅੱਖ ਨਾਲ ਨਹੀਂ ਦੇਖਦਾ, ਹੈ ਨਾ?
ਹਾਂਜੀ ਹਾਂਜੀ
ਇਹ ਉਹਨੂੰ ਨਹੀਂ ਲੱਗਦਾ ਕਿ ਸੱਚੀ ਮੁੱਚੀ ਜਿਵੇਂ ਤੁਸੀਂ ਦੱਸਿਆ ਕਿ ਸਾਨੂੰ ਉੱਥੇ ਸਾਰਾ ਕੁਝ ਕਮਾ ਖੱਟ ਕਮਾ ਕੇ ਜ਼ਿੰਦਗੀ ਮੀਨਿੰਗਲੈਸ ਹੀ ਲੱਗਣ ਲੱਗ ਗਈ, ਫਿਰ ਸਾਨੂੰ ਲੱਗਿਆ ਕਿ ਸਾਨੂੰ ਪੰਜਾਬ ਲਈ ਕੁਛ ਕਰਨਾ ਚਾਹੀਦਾ।
ਹਾਂਜੀ ਹਾਂਜੀ
ਪੰਜਾਬ 'ਚ ਕੁਛ ਕਰਨ ਲਈ ਅਸੀਂ ਰਿਸਕ ਲੈ ਕੇ ਪੰਜਾਬ ਆ ਵੀ ਗਏ। ਪਰ ਪੰਜਾਬ ਦੇ ਵਿੱਚ ਵੀ ਕੁਛ ਚੋਣਵੇਂ ਲੋਕ ਨੇ ਜਿਹੜੇ ਇਸ ਲੈਵਲ ਦੀ ਗੱਲ ਨੂੰ ਸਮਝਦੇ ਨੇ, ਉਹੀ ਚੋਣਵੇਂ ਲੋਕਾਂ ਨੂੰ ਆਪਾਂ ਹੁਣ ਇਕੱਠੇ ਕਰ ਰਹੇ ਹਾਂ।
ਹਾਂਜੀ ਹਾਂਜੀ।
ਅਤੇ ਇਸ ਪੱਖ ਤੋਂ ਤੁਸੀਂ ਸਾਂਝੇ ਘਰ ਤੋਂ ਕੀ ਵੇਖਦੇ ਹੋ? ਮੈਂ ਦੇਖਣਾ ਚਾਹੁੰਦਾ ਕਿ ਕਿਹੜੀ ਪੋਸੀਬਿਲਿਟੀ ਤੁਹਾਨੂੰ ਨਜ਼ਰ ਆਉਂਦੀ ਹੈ ਇਸ ਪਾਸੇ ਤੋਂ।
ਮੇਰਾ ਇੱਦਾਂ ਐਕਸਪੀਰੀਅੰਸ ਰਿਹਾ ਕਿ ਜਦੋਂ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ, ਉਹ ਇਹ ਸੋਚਦਾ ਕਿ ਇਹਨਾਂ ਦਾ ਕੋਈ ਵਿੱਚ ਪਿੱਛੇ ਕੋਈ ਪਰਪਸ ਹੈਗਾ ਜਾਂ ਕੋਈ ਇਹ ਕਿਉਂ ਕਰ ਰਿਹਾ ਹੈਲਪ ਕਿਸੇ ਦੀ, ਠੀਕ ਹੈ ਨਾ। ਅਤੇ ਇਹ ਬਹੁਤ ਡਿਫੀਕਲਟ ਹੈਗਾ ਕਿ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੈਗੇ ਸੋਚ, ਇੱਦਾਂ ਹੋ ਵੀ ਨਹੀਂ ਸਕਦੀ। ਜਿੱਦਾਂ ਹੁਣ ਸਾਡੀ ਜਿੱਦਾਂ ਕਹ ਲਓ ਕਿ ਡਿਊਟੀ ਹੈਗੀ ਹੈ ਕਿ ਅਸੀਂ ਮਤਲਬ ਕਰਨਾ ਹੈ ਕੁਛ ਸਮਾਜ ਲਈ ਜਾਂ ਪੰਜਾਬ ਲਈ ਕੁਛ ਹਨਾ, ਆਪਣੀ ਖੁਸ਼ੀ ਲਈ ਹੈ ਨਾ।
ਆਪਣੀ ਖੁਸ਼ੀ ਲਈ ਕਰਨਾ।
ਇਹ ਨਹੀਂ ਕਿ ਵਿੱਚ ਸਾਨੂੰ ਕੁਛ ਮਿਲਣਾ ਹੈਗਾ, ਉਹ ਫਿਰ ਤੁਹਾਨੂੰ ਸੈਟਿਸਫੈਕਸ਼ਨ ਨਹੀਂ ਮਿਲਣੀ ਹੈਗੀ।
ਬਿਲਕੁਲ।
ਬਾਹਰ ਰਹਿੰਦਿਆਂ ਇੱਦਾਂ ਲੱਗਾ ਕਿ ਲਾਈਫ ਜਿੱਦਾਂ ਇੱਕ ਮਸ਼ੀਨ ਬਣਦੀ ਆ ਰਹੀ ਹੈਗੀ ਆ, ਰੋਬੋਟਿਕ ਲਾਈਫ ਹੋ ਰਹੀ ਹੈ ਕਿ ਤੁਸੀਂ ਵਰਕ ਐਂਡ ਸਲੀਪ ਕਾਈਂਡ ਉਹ ਸਾਈਕਲ ਦੇ ਵਿੱਚ ਤੁਸੀਂ ਸਾਰਾ ਦਿਨ ਤੁਸੀਂ ਇੱਦਾਂ ਹੀ ਨਿਕਲ ਜਾ ਰਿਹਾ ਹੈਗਾ।
ਹਾਂ,
ਅਤੇ ਭਾਈ ਹੁਣ ਨਾਲ ਮਿਲਣ ਨਾਲ ਥੋੜ੍ਹਾ ਜਿਹਾ ਇੱਦਾਂ ਲੱਗਾ ਕਿ ਚਲੋ ਥੋੜ੍ਹਾ ਹੋਰ ਬੂਸਟ ਮਿਲਿਆ ਹੈਗਾ ਕਿ ਮੈਂ ਨਹੀਂ ਇੱਥੇ ਹੋਰ ਵੀ ਮਤਲਬ ਕਾਫੀ ਹੈਗੇ ਆ ਕਿ ਜਿਹੜੇ ਪੰਜਾਬ ਲਈ ਕੁਛ ਵਧੀਆ ਕਰ ਰਹੇ ਆ ਜਾਂ ਡਿਫਰੈਂਟ ਫੀਲਡ ਦੇ ਵਿੱਚ ਕਰ ਰਹੇ ਹੈਗੇ ਆ, ਕਿ ਕਿੱਦਾਂ ਇੱਕ ਸਸਟੇਨੇਬਲ ਲਾਈਫ ਨੂੰ ਅਸੀਂ ਜੀ ਸਕਦੇ ਹੈਗੇ ਪੰਜਾਬ ਦੇ ਵਿੱਚ ਵੀ ਰਹਿ ਕੇ ਅਤੇ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਆ। ਜਿੱਦਾਂ ਭਾਈ ਹੁਣਾਂ ਨੇ ਕਿਹਾ ਕਿ ਇਹ ਬਾਹਰ ਰਹਿ ਕੇ ਅਸੀਂ ਬਹੁਤ ਕੁਛ ਸਿੱਖਿਆ, ਚੰਗਾ ਮਾੜਾ, ਠੀਕ ਹੈ ਨਾ, ਪਰ ਇਹ ਕਿ ਉਸ ਚੀਜ਼ ਨੂੰ ਅੱਗੇ ਤੁਸੀਂ ਕਿੱਦਾਂ ਲਾਈਫ ਵਿੱਚ ਤੁਸੀਂ ਇੰਪਲੀਮੈਂਟ ਕਰ ਸਕਦੇ ਹੋ, ਜਿਹੜਾ ਤੁਸੀਂ ਐਕਸਪੀਰੀਅੰਸ ਲਿਆ, ਉੱਥੋਂ ਨੌਲੇਜ ਲਈ ਹੈ, ਉਹ ਕਿੱਦਾਂ ਤੁਸੀਂ ਸ਼ੇਅਰ ਕਰੋ।
ਬਿਲਕੁਲ। ਉਹਨੂੰ ਪੰਜਾਬ 'ਚ ਕਿਵੇਂ ਲਾਗੂ ਕਰੀਏ,
ਜਿੱਦਾਂ ਕਹਿ ਲਓ ਕਿ ਜੇ ਤੁਸੀਂ ਦਾਨ ਕਰਦੇ ਹੈਗੇ ਹੋ ਹੈ ਨਾ,
ਸੋਚ ਸਮਝ ਕੇ ਕਰੋ।
ਸੋ ਹੈ ਨਾ, ਅਤੇ ਇਹ ਵੀ ਇੱਕ ਦਾਨ ਹੀ ਹੈਗਾ ਕਿ ਤੁਸੀਂ ਆਪਣਾ ਐਕਸਪੀਰੀਅੰਸ ਲਾਈਫ ਦਾ ਜਾਂ ਜੋ ਤੁਹਾਡੇ ਕੋਲ ਹੈਗਾ, ਕਿਸੇ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ, ਉਹ ਸੁਸਾਇਟੀ ਦੇ ਵਿੱਚ ਸ਼ੇਅਰ ਕਰੋ ਤਾਂ ਜੋ ਅੱਗੇ ਬੱਚਿਆਂ ਨੂੰ ਮਤਲਬ ਲਾਈਫ ਦੇ ਵਿੱਚ ਡਾਇਰੈਕਸ਼ਨ ਮਿਲ ਸਕੇ। ਹਾਂਜੀ
ਤੁਸੀਂ ਜੇ ਕੋਈ ਇਨਫੋਰਮੇਸ਼ਨ ਇਹਨਾਂ ਦੇ ਕੰਮ ਬਾਰੇ ਲੈਣੀ ਹੋਵੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ।
ਹਾਂਜੀ
ਪਰ ਮੈਂ ਗੱਲ ਕਰਦਾ ਜਿਹੜਾ ਆਪਣਾ ਸਾਂਝਾ ਘਰ ਆ, ਸਾਂਝੇ ਘਰ ਦੀ ਹੋਂਦ ਵੀ ਇਸੇ ਗੱਲ 'ਚੋਂ ਆਈ ਕਿ ਅਸੀਂ ਜਿਸ ਤਰ੍ਹਾਂ ਤੁਸੀਂ ਆਏ, ਕੇਵਲ ਹੋਣੀ ਆਉਂਦੇ ਨੇ, ਪੰਜਾਬ ਹਰ ਬੈਠਾ ਪੰਜਾਬੀ ਜਿਹੜਾ ਬਾਹਰ ਬੈਠਾ ਉਹ ਪੰਜਾਬ ਲਈ ਭਲਾ ਸੋਚਦਾ, ਪੰਜਾਬ ਲਈ ਕੁਛ ਕਰਨਾ ਚਾਹੁੰਦਾ, ਪਰ ਸਾਡੇ ਕੋਲ ਕੋਈ ਪਲੇਟਫਾਰਮ ਹੈ ਨਹੀਂ ਕਿਸ ਪਲੇਟਫਾਰਮ 'ਤੇ ਜਾ ਕੇ ਅਸੀਂ ਬੈਠ ਕੇ ਹੈਲਪ ਲੈ ਸਕਦੇ ਹਾਂ, ਕਿਉਂਕਿ ਕਈ ਵਾਰ ਆਪਾਂ ਥੋੜ੍ਹੇ ਜਿਹੇ ਸਮੇਂ ਲਈ ਆਉਂਦੇ ਹਾਂ, ਇੰਨਾ ਟਾਈਮ ਤਾਂ ਤੁਰਨ ਫਿਰਨ ਮਿਲਣ ਗਿਲਣ 'ਚ ਲੰਘ ਜਾਂਦਾ।
ਹਾਂਜੀ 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 ਹਾਂਜੀ
ਤੇ ਸਾਡੇ ਕੋਲ ਪਲੇਟਫਾਰਮ ਦੀ ਲੋੜ ਸੀ। ਸਾਂਝਾ ਘਰ ਨੂੰ ਆਪਾਂ ਐਜ਼ ਏ ਪਲੇਟਫਾਰਮ ਡਿਵੈਲਪ ਕਰ ਰਹੇ ਹਾਂ ਕਿ ਹੋਰ ਵੀ ਸਾਡੇ ਪੰਜਾਬ ਦੇ ਬਹੁਤ ਲੋਕ ਹੋਣਗੇ ਜਿਹੜੇ ਇਸ ਤਰ੍ਹਾਂ ਦੀ ਭਾਵਨਾ ਰੱਖਦੇ ਨੇ, ਵਿਦੇਸ਼ਾਂ 'ਚ ਹੋਣਗੇ ਜਿਹੜੇ ਇਸ ਤਰ੍ਹਾਂ ਦੀ ਭਾਵਨਾ ਰੱਖਦੇ ਨੇ।
ਹਾਂਜੀ ਹਾਂਜੀ
ਤੁਹਾਡਾ ਸਵਾਗਤ ਹੈ ਜੀ। ਤੁਹਾਨੂੰ ਇੱਥੇ ਆਉਂਦੀ ਸਾਰ ਹੀ 40, 50, 100 ਇਹੋ ਜਿਹਾ ਬੰਦਾ ਇੱਕਦਮ ਕਨੈਕਟ ਮਿਲ ਜੂਗਾ।
ਹਾਂਜੀ ਹਾਂਜੀ
ਤੁਹਾਨੂੰ ਪਤਾ ਲੱਗ ਜੂਗਾ ਕਿ ਮੈਨੂੰ ਜੇ ਇਸ ਪੱਖ ਦੀ ਲੋੜ ਆ ਤਾਂ ਸਾਡੇ ਕੋਲ ਅਕਾਊਂਟੈਂਟ, ਸਾਡੇ ਕੋਲ ਸਾਇੰਟਿਸਟ, ਸਾਡੇ ਕੋਲ ਇੰਜੀਨੀਅਰ, ਸਾਡੇ ਕੋਲ ਸਰਕਾਰੀ ਦਫ਼ਤਰਾਂ 'ਚ ਕੰਮ ਕਰਨ ਵਾਲੇ ਅਫਸਰ ਜਿਹੜੇ ਦਿਲ ਖੋਲ੍ਹ ਕੇ ਸਾਡੀ ਮਦਦ ਕਰਦੇ ਨੇ।
ਹਾਂਜੀ ਹਾਂਜੀ
ਅਤੇ ਸਾਂਝਾ ਘਰ ਨੂੰ ਆਪਾਂ ਐਜ਼ ਏ ਪਲੇਟਫਾਰਮ he develop ਕਰ ਰਹੇ ਹਾਂ ਜਿੱਥੋਂ ਆਪਾਂ ਸਾਂਝ ਪਵਾ ਸਕੀਏ, ਇੱਕ ਅੰਡਰਸਟੈਂਡਿੰਗ ਬਣਾ ਸਕੀਏ ਵਿਦੇਸ਼ ਤੋਂ ਆਏ ਦੋਸਤਾਂ ਦੀ ਅਤੇ ਪੰਜਾਬ ਦੇ ਲੋਕਾਂ ਦੀ।
ਹਾਂਜੀ
ਇਹਨਾਂ ਨੂੰ ਟਾਈਮ ਤਾਂ ਲੱਗਣਾ, ਪਰ ਜਿੰਨਾ ਕੁ ਵੀ ਸਕਸੈਸ ਸਾਨੂੰ ਮਿਲੀ ਹੈ, ਸਾਡਾ ਸਿਰ ਝੁਕਦਾ ਜੀ।
ਹਾਂਜੀ।
ਤੁਹਾਡਾ ਵੀ ਇਹਦੇ ਬਾਰੇ ਕੋਈ ਕੁਐਸਚਨ ਹੋਵੇ, ਕੋਈ ਵਿਚਾਰ ਹੋਵੇ, ਤੁਸੀਂ ਆਪਣੇ ਕਮੈਂਟ ਦੇ ਵਿੱਚ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਦੀਆਂ ਸਾਂਝਾਂ ਸਾਂਝੇ ਘਰ ਵੱਲੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।